ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਾਤਾਰ ਪਿਛਲੇ 7-8 ਮਹੀਨੇ ਤੋਂ ਜਿਹੜੀ ਜ਼ਮੀਨ ਅਕਵਾਇਰ ਕੀਤੀ ਗਈ ਹੈ, ਉਹ ਸੰਘਰਸ਼ ਕਮੇਟੀ ਜਿਹੜੀ ਜ਼ਮੀਨ ਦੀ ਬਣੀ ਹੈ, ਜਿਹੜਾ ਅਕਵਾਇਰ ਨਾ ਹੋਏ ਤੇ ਮੁਆਵਜ਼ਾ ਚੰਗਾ ਮਿਲੇ, ਉਹ ਲਗਾਤਾਰ ਉਹ ਕਮੇਟੀ ਨੇ ਸੰਘਰਸ਼ ਕੀਤਾ। ਉਹਨਾਂ ਨੇ ਲਗਾਤਾਰ ਕੋਸ਼ਿਸ਼ ਕੀਤੀ, ਮੁੱਖ ਮੰਤਰੀ ਉਦੋਂ ਕੈਪਟਨ ਸੀ, ਮਿਲਣ ਦੀ। ਉਹਦੇ ਸ਼ਹਿਰ ਪਟਿਆਲੇ ਲਗਾਤਾਰ ਧਰਨੇ ਦਿੱਤੇ, ਇੱਕ ਵਾਰ ਵੀ ਕੈਪਟਨ ਮੁੱਖ ਮੰਤਰੀ ਸੀ, ਨਹੀਂ ਮਿਲਿਆ। ਸਰਕਾਰ ਦੇ ਨੁਮਾਇੰਦੇ ਕੋਈ ਨਹੀਂ ਮਿਲੇ। ਮਿਲਣਾ ਕੀ ਸੀ, ਇਹਨਾਂ ਤੇ ਪਰਚੇ ਦਿੱਤੇ ਗਏ, ਇਹਨਾਂ ਤੇ ਡਾਂਗਾਂ ਵਰਸਾਈ ਗਈਆਂ। ਕਿਸਾਨ ਆਪਣਾ ਹੱਕ ਮੰਗ ਰਹੇ ਹੈ, ਆਪਣੀ ਜ਼ਮੀਨ ਦੀ ਜਾਇਜ਼ ਕੀਮਤ ਮੰਗ ਰਹੇ ਹੈ। ਕਿਸਾਨ ਵਾਸਤੇ ਜ਼ਮੀਨ ਆਪਣੀ ਜਾਨ ਹੈ, ਜੇ ਉਹਨੂੰ ਦੇਣੀ ਪਏ ਘੱਟ ਤੋਂ ਘੱਟ ਮੁਆਵਜ਼ਾ ਇੰਨਾ ਮਿਲ ਜੇ ਕਿ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਸਕੇ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ, ਜਦੋਂ ਵੀ ਜ਼ਮੀਨ ਐਕਵਾਇਰ ਕਰਨੀ ਪਈ, ਭਾਵੇਂ ਥਰਮਲ ਪਲਾਂਟ ਵਾਸਤੇ, ਭਾਵੇਂ ਕੋਈ ਸੜਕ ਵਾਸਤੇ, ਭਾਵੇਂ ਕੋਈ ਏਅਰਪੋਰਟ ਵਾਸਤੇ, ਜੇ ਭਾਅ ਉੱਥੇ ਕੋਈ 20 ਲੱਖ ਸੀ, ਘੱਟ ਤੋਂ ਘੱਟ 2 ਕਰੋੜ ਰੁਪਇਆ ਦਿੱਤਾ। ਤੁਸੀਂ ਜਾਣਦੇ ਹੋ, ਜਿੱਦਾਂ ਸਾਲ ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਇੱਕ ਵੀ ਜ਼ਮੀਨ ਦੇ ਪ੍ਰਤੀ ਕੋਈ ਧਰਨਾ ਨਹੀਂ ਲੱਗਿਆ, ਕਿਉਂਕਿ ਸਾਹਿਬ ਪ੍ਰਕਾਸ਼ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਜਾਣਦੀ ਹੈ ਕਿ ਜ਼ਮੀਨ ਦਾ ਕੀ ਮਤਲਬ ਹੈ, ਜਾਣਦੀ ਹੈ ਕਿ ਕਿਸਾਨ ਵਾਸਤੇ, ਗਰੀਬ ਵਾਸਤੇ, ਮਜ਼ਦੂਰ ਵਾਸਤੇ ਆ ਜ਼ਮੀਨ ਦਾ ਕੀ ਮਤਲਬ ਹੈ। ਸਾਰਾ ਕੁਝ ਹੀ ਜ਼ਮੀਨ ਇੱਕ ਪਰਿਵਾਰ ਵਾਸਤੇ ਹੈ। ਜੇ ਸੰਘਰਸ਼ ਕਰ ਰਹੇ ਹੈ, ਇਹਦਾ ਮਤਲਬ ਪੰਜਾਬ ਦੀ ਸਰਕਾਰ ਉਹਨਾਂ ਨੂੰ ਕੁਝ ਦੇ ਹੀ ਨਹੀਂ ਰਹੀ। ਸੰਘਰਸ਼ ਕਮੇਟੀ ਦੇ ਮੈਂਬਰਾਂ ਨੂੰ ਮੈਂ ਬੁਲਾਇਆ, ਉਹਨਾਂ ਨਾਲ ਮੀਟਿੰਗ ਕੀਤੀ, ਉਹਨਾਂ ਨੇ ਮੈਨੂੰ ਦੱਸਿਆ ਕਿਵੇਂ ਜਿੱਥੇ 2 ਲੱਖ ਕਰੋੜ ਰੁਪਇਆ ਭਾਅ, ਉੱਥੇ 40 ਲੱਖ ਰੁਪਇਆ, 35 ਲੱਖ ਰੁਪਇਆ ਦੇ ਰਹੇ ਆ। ਜਿਹੜੇ ਐਸਡੀਐਮਾਂ ਨੂੰ ਪੈਸਾ ਦੇ ਦਿੰਦੇ, ਉਹਨਾਂ ਦੀ ਜ਼ਮੀਨ ਨੂੰ ਭਾਅ ਵਧਾ ਦਿੰਦੇ। ਜਿਹੜੇ ਕਾਂਗਰਸ ਦੇ ਐਮਐਲਏ ਨੂੰ ਪੈਸਾ ਦੇ ਦਿੰਦੇ, ਉਨੀ ਉਹਨਾਂ ਦੇ ਰੇਟ ਵਧਾ ਦਿੰਦੇ, ਦੂਜਿਆਂ ਦੇ ਛੱਡ ਦਿੰਦੇ।
ਜਿੰਨੇ ਵੀ ਪੈਸੇ ਜ਼ਮੀਨ ਅਕਵਾਇਰ ਹੋਈ ਹੈ, 25,000 ਏਕੜ ਜ਼ਮੀਨ ਅਕਵਾਇਰ ਹੋ ਰਹੀ ਹੈ। ਜਿਵੇਂ ਮੈਥੋਂ ਪਹਿਲੇ ਬੁਲਾਰਿਆਂ ਨੇ ਦੱਸਿਆ ਕਿ 75,000 ਏਕੜ ਹੋਰ ਉਹਦਾ ਅਸਰ ਪੈਣਾ, ਕਿਉਂਕਿ ਖੇਤ ਵੰਡੇ ਜਾਣੇ ਆ, ਪਾਣੀ ਦੀਆਂ ਪਾਈਪਾਂ ਵੰਡੀਆਂ ਜਾਣੀਆਂ, ਕੱਸੀਆਂ ਰੁਕ ਜਾਣੀਆਂ, ਖਾਲੇ ਟੁੱਟ ਜਾਣੇ ਆ, ਵਿਚਾਰਿਆਂ ਦੇ ਟਿਊਬਵੈੱਲ ਇੱਕ ਪਾਸੇ ਲੱਗੇ, ਦੂਜੇ ਪਾਸੇ ਪਾਣੀ ਨਹੀਂ ਜਾਣਾ। ਪਰ ਕਿਉਂਕਿ ਆ ਸਰਕਾਰ ਦੇ ਦਿਲ 'ਚ ਕੋਈ ਦਰਦ ਨਹੀਂ, ਕੋਈ ਹਮਦਰਦੀ ਨਹੀਂ, ਕੋਈ ਪਤਾ ਨਹੀਂ, ਕੋਈ ਪਰਵਾਹ ਨਹੀਂ। ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਜ਼ਮੀਨ ਅਕਵਾਇਰ ਕਰਦੇ ਸੀ, ਪੂਰਾ ਮੁਆਵਜ਼ਾ ਤਾਂ ਦਿੰਦੇ ਦਿੰਦੇ ਸੀ। ਜੇ ਕਿਸਾਨ ਨੇ ਉਸ ਪੈਸੇ ਦੀ ਕੋਈ ਹੋਰ ਜ਼ਮੀਨ ਲੈਣੀ ਹੈ, ਉੱਥੇ ਰਜਿਸਟਰੀ ਵੀ ਮਾਫ ਸੀ, ਰਜਿਸਟਰੀ ਵੀ ਮਾਫ ਸੀ ਤੇ ਹਰ ਪਰਿਵਾਰ ਨੂੰ ਇੱਕ ਨਵਾਂ ਟਿਊਬਵੈੱਲ ਵੀ ਮੁਫਤ ਦਿੰਦੇ ਸੀ। ਜਿਹੜਾ ਇੱਥੋਂ ਕਾਂਗਰਸ ਸਰਕਾਰ ਨੂੰ ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ। ਆ ਜਿਹੜੀ ਕਾਂਗਰਸ ਸਰਕਾਰ ਤਾਂ ਕੱਲੀ ਲੜਨ ਤੇ ਇੱਕ ਦੂਜੇ ਦੇ ਕੁਰਸੀ ਦੀ ਲੜਾਈ ਤੇ ਲੜ ਰਿਹਾ, ਲੁੱਟ ਦੀ ਲੜਾਈ ਤੇ ਲੜ ਰਿਹਾ। ਮੇਰੇ ਕੋਲ ਸੰਘਰਸ਼ ਕਮੇਟੀ ਵਾਲੇ ਆਏ, ਮੈਂ ਕਿਹਾ ਤੁਹਾਡੇ ਨਾਲ ਬਹੁਤ ਵੱਡੀ ਬੇਇਨਸਾਫੀ ਹੋ ਰਹੀ ਹੈ। ਘੱਟ ਤੋਂ ਘੱਟ 50,000 ਕਰੋੜ ਰੁਪਇਆ ਵੱਧ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਕਿਸਾਨਾਂ ਜੇਬਾਂ 'ਚ ਆ ਸਕਦਾ ਸੀ, ਜਿਹੜੀ ਆ ਕਾਂਗਰਸ ਦੀ ਸਰਕਾਰ ਨਹੀਂ ਆਉਣ ਦੇ ਰਹੀ। ਪਰ ਮੈਂ ਇਹਨਾਂ ਨੂੰ ਬੇਨਤੀ ਕੀਤੀ, ਔਖੇ ਸੌਖੇ ਐਕੁਜੀਸ਼ਨ ਦਾ ਕੰਮ 6 ਮਹੀਨੇ ਟਪਾ ਦਿਓ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਜਾਊਗੀ, ਵਾਅਦਾ ਕਰਦੇ ਆ ਤੁਹਾਨੂੰ ਇਹ ਜਿਹਾ ਰੇਟ ਦੇਵਾਂਗੇ ਜਿਵੇਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਿੰਦੇ ਹੁੰਦੇ ਸੀ ਉਦੋਂ। ਜਿਵੇਂ ਮਜੀਠੀਆ ਸਾਹਿਬ ਨੇ ਕਿਹਾ, ਜੇ ਕਿਸੇ ਦੀ ਜ਼ਮੀਨ ਅਕਵਾਇਰ ਵੀ ਨਹੀਂ ਹੁੰਦੀ ਸੀ, ਆਂਢੀ ਗੁਆਂਢੀ ਵਾਲੇ ਕਹਿੰਦੇ ਸਾਡੀ ਵੀ ਜ਼ਮੀਨ ਪਾ ਦਿਓ, ਇਹ ਜਿਹੇ ਰੇਟ ਦਿੰਦੇ ਸੀ। ਕਿਉਂਕਿ ਸਾਨੂੰ ਪਤਾ ਹੈ ਭਾਵੇਂ ਕਿ ਜ਼ਮੀਂਦਾਰ ਨੂੰ ਵੱਧ ਰੇਟ ਦੇ ਦਿਓ, ਉਹਦਾ ਨੁਕਸਾਨ ਸਰਕਾਰ ਨੂੰ ਨਹੀਂ, ਫਾਇਦਾ ਹੀ ਸਰਕਾਰ ਨੂੰ ਹੈ, ਕਿਉਂਕਿ ਉਸ ਜ਼ਿਮੀਂਦਾਰ ਨੇ ਆਪਣੇ ਕੋਲ ਤਾਂ ਰੱਖਣਾ ਨਹੀਂ ਪੈਸਾ, ਉਹਨੇ ਅੱਗੇ ਜ਼ਮੀਨ ਵਧਾਉਣੀ ਹੈ, ਇਕਨੋਮੀ ਨੂੰ ਹੋਰ ਅੱਗੇ ਲੈ ਕੇ ਜਾਣਾ ਹੈ, ਆਪਣੀ ਇਕਨੋਮੀ ਨੂੰ ਹੋਰ ਤੇਜ਼ ਕਰਨਾ ਹੈ। ਪਰ ਆਹ ਜਿਹੜੀਆਂ ਗੱਲਾਂ ਤਾਂ ਸੋਚਦੀ ਨਹੀਂ ਪੰਜਾਬ ਸਰਕਾਰ, ਇਹਨਾਂ ਨੂੰ ਕੋਈ ਸੋਚ ਨਹੀਂ ਹੈ, ਕੋਈ ਪਰਵਾਹ ਨਹੀਂ ਹੈ। ਅੱਜ ਕੋਈ ਪੰਜਾਬ ਸਰਕਾਰ ਹੈ? ਕੋਈ ਸਰਕਾਰ ਨਹੀਂ ਹੈ। ਲੜਾਈ ਅੱਜ ਪੰਜਾਬ ਦੀ ਮੁੱਖ ਮੰਤਰੀ ਦੀ ਹੈ। ਮੁੱਖ ਮੰਤਰੀ ਕੋਈ ਬਣਨਾ ਚਾਹੁੰਦਾ ਸੀ, ਬਣ ਕੌਣ ਗਿਆ? ਕੋਈ ਚਾਹੁੰਦਾ ਸੀ ਕਿ ਮੇਰੀ ਕਠਪੁਤਲੀ ਮੁੱਖ ਮੰਤਰੀ ਬਣੇ, ਪਰ ਜੇ ਉਹਦੀ ਗੱਲ ਨਾ ਸੁਣੇ, ਅਸਤੀਫਾ ਚੱਕ ਕੇ ਮਾਰੋ।
ਪੰਜਾਬ ਬਾਰਡਰ ਦਾ ਸੂਬਾ ਹੈ, ਇੱਥੇ ਤਕੜਾ ਮੁੱਖ ਮੰਤਰੀ ਚਾਹੀਦਾ ਹੈ, ਇਮਾਨਦਾਰ ਮੁੱਖ ਮੰਤਰੀ ਚਾਹੀਦਾ ਹੈ, ਜਿਹਦਾ ਵਿਜ਼ਨ ਹੋਏ, ਜਿਹਦਾ ਪਲਾਨ ਹੋਏ, ਜਿਹੜਾ ਪੰਜਾਬ ਨੂੰ ਇਕੱਠਾ ਕਰ ਸਕੇ, ਜਿਹੜਾ ਅਮਨ ਸ਼ਾਂਤੀ ਰੱਖ ਸਕੇ, ਪੰਜਾਬ ਵਿੱਚ ਭਾਈਚਾਰਕ ਸਾਂਝ ਰੱਖੇ। ਕੋਈ ਭਾਈਚਾਰੇ ਨੂੰ ਵੰਡਣ ਵਾਲਾ ਮੁੱਖ ਮੰਤਰੀ ਨਹੀਂ ਚਾਹੀਦਾ, ਭਰਾਵਾਂ ਭਰਾਵਾਂ ਵਿੱਚ ਲੜਾਈ ਪਾਉਣ ਵਾਲਾ ਮੁੱਖ ਮੰਤਰੀ ਨਹੀਂ ਚਾਹੀਦਾ। ਜਿਹੋ ਜਿਹੀ ਸੋਚ ਲੈ ਕੇ ਅੱਜ ਕਾਂਗਰਸ ਚੱਲੀ ਹੈ। ਅੱਜ ਕਾਂਗਰਸ ਦਾ ਕੋਈ ਮੁੱਖ ਮੰਤਰੀ ਹੈ, ਅਗਲੇ 3 ਮਹੀਨੇ ਹੋਰ ਉਹਨਾਂ ਦੇ ਮਨ 'ਚ ਹੈ, ਗਾਂਧੀ ਪਰਿਵਾਰ ਦੇ ਦਰਬਾਰ ਦੇ ਕੋਲੇ ਬੈਠੇ ਹੈ ਕਿ ਸਾਨੂੰ ਮੰਤਰੀ ਬਣਾ ਦਿਓ। ਅੱਜ ਚੰਨੀ ਮੁੱਖ ਮੰਤਰੀ ਕਹਿੰਦਾ ਮੈਂ ਜਿਹੜੇ ਮੇਰੇ ਕੋਲੇ ਕੋਈ ਵੀ ਮਾਈਨਿੰਗ ਕਰਦੇ ਵਾਲੇ ਮਾਫੀਆ ਮੇਰੇ ਕੋਲੇ ਨੇ ਆਉਣ, ਤੇ ਕੈਬਨਿਟ 'ਚ ਸਾਰਿਆਂ ਨੂੰ ਸਹੁੰ ਚੁਕਾਈ ਬੈਠੇ ਆ। ਜਿਹੜੇ ਰੇਪ ਕੇਸ ਵਾਲੇ ਅੰਦਰ ਕੈਬਨਿਟ ਮੰਤਰੀ ਬਣੇ ਫਿਰਦੇ ਆ। ਆ ਇੱਕ ਫਰੀਦਕੋਟ ਦੀ ਇੱਕ ਪਰਿਵਾਰ ਨੇ ਸੁਸਾਈਡ ਕਰ ਦਿੱਤਾ ਤੇ ਜਿਹਦੇ ਨਾਂ ਲਿੱਤਾ ਗਿਆ ਉਹਨੂੰ ਮੰਤਰੀ ਬਣਾਇਆ ਜਾ ਰਿਹਾ। ਇਹ ਸਰਕਾਰ ਜਿਹਦਾ ਜਿਹਦਾ ਜਿੱਥੇ ਦਾਅ ਲੱਗ ਰਿਹਾ ਗਰੁੱਪਾਂ 'ਚ ਵੰਡ ਗਈ ਹੈ। ਹੁਣ ਧੜੇ ਦਾ ਮੰਤਰੀ ਬਣੇ ਰਿਹਾ ਜਾ ਰਹੇ ਹੈ, ਕੋਈ ਮੈਰਿਟ ਤੇ ਨਹੀਂ, ਕੋਈ ਪੰਜਾਬ ਦੀ ਬਾਂਹ ਫੜਨ ਵਾਸਤੇ ਨਹੀਂ, ਪੰਜਾਬ ਦੀ ਤਰੱਕੀ ਵਾਸਤੇ ਨਹੀਂ, ਕੱਲੇ 3 ਮਹੀਨੇ ਟਪਾਉਣ ਵਾਸਤੇ ਹੈ, 3 ਮਹੀਨੇ ਟਪਾਉਣ ਦੇ ਤੇ ਲੁੱਟਣ ਵਾਸਤੇ। ਆ ਜਿਹੜਾ ਦਰਦ ਹੈ, ਕਿਸਾਨ ਪ੍ਰਤੀ ਦਰਦ ਹੈ, ਜਿਹੜਾ ਗਰੀਬ ਪ੍ਰਤੀ ਦਰਦ ਹੈ, ਇਹਨਾਂ ਦਾ ਨਹੀਂ ਹੈ। ਪਿਛਲੇ 5 ਸਾਲ ਹੋ ਗਏ ਸਕਾਲਰਸ਼ਿਪ, ਗਰੀਬ ਐਸਸੀ ਪਰਿਵਾਰਾਂ ਦੀ ਸਕਾਲਰਸ਼ਿਪ ਖਾ ਗਏ, ਕੋਈ ਪਰਵਾਹ ਨਹੀਂ। ਮੈਂ ਹੁਣ ਮੁੱਖ ਮੰਤਰੀ ਪੁੱਛਣਾ, ਜਿਨ੍ਹਾਂ ਨੇ ਖਾਧੀ ਉਹਨਾਂ ਨੂੰ ਅੰਦਰ ਕਿਉਂ ਨਹੀਂ ਕਰਦੇ? ਕਿਉਂ ਨਹੀਂ ਐਲਾਨ ਕਰਨ ਕਿ ਮੈਂ ਸਾਰੀ ਸਕਾਲਰਸ਼ਿਪ ਵਾਪਸ ਦਊਂਗਾ? ਕਿਉਂ ਨਹੀਂ ਕਰ ਰਹੇ? ਇਸ ਕਰਕੇ ਅੱਜ ਆਪਾਂ ਸੰਘਰਸ਼ ਕਰਨ ਵਾਸਤੇ ਆਏ। ਮੈਂ ਇਹਨਾਂ ਨੂੰ, ਕਿਸਾਨ ਸੰਘਰਸ਼ ਕਮੇਟੀ ਜਿਹੜੀ ਬੈਠੀ ਹੈ, ਮੈਂ ਇਹਨਾਂ ਨੂੰ ਵਾਅਦਾ ਕੀਤਾ ਤੇ ਮੈਂ ਜ਼ਬਾਨ ਦਾ ਪੱਕਾ ਹੈ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਤੁਹਾਨੂੰ ਸਰਕਾਰ ਬਦਲ ਜਾਣ ਦਿਓ, ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਆਉਣ ਦਿਓ, ਅਸੀਂ ਤੁਹਾਡਾ ਦਰਦ ਦਿਲੋਂ ਜਾਣਦੇ ਹਾਂ। ਇਤਿਹਾਸ ਗਵਾਹ ਹੈ ਕਿ ਜਦੋਂ ਜਦੋਂ ਬਾਦਲ ਸਾਹਿਬ ਨੇ ਸਰਕਾਰ ਨੇ ਐਕਵਾਇਰ ਕੀਤੀ ਹੈ, ਜਿੱਥੇ ਵੀ ਕੀਤੀ ਹੈ, ਏਅਰਪੋਰਟ ਨਾਲ ਹੈ। ਆ ਜਿਹੜਾ ਨਾਲ ਏਅਰਪੋਰਟ, ਮੋਹਾਲੀ ਏਅਰਪੋਰਟ ਮੈਨੂੰ ਯਾਦ ਹੈ, ਉਦੋਂ 40-45 ਲੱਖ ਜ਼ਮੀਨ ਦਾ ਰੇਟ ਸੀ, ਮੈਨੂੰ ਲੱਗਦਾ 1.75 ਕਰੋੜ ਰੁਪਏ ਉਦੋਂ ਦਿੱਤੇ ਸੀ, ਮੈਨੂੰ ਲੱਗਦਾ ਕਿੰਨੇ ਸਾਲ ਹੋ ਗਏ। ਤੋ ਇਸ ਕਰਕੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, 6 ਮਹੀਨੇ ਬਾਅਦ ਪ੍ਰਮਾਤਮਾ ਮਿਹਰ ਕਰੇ, ਪੰਜਾਬ ਦੀ ਜਨਤਾ ਸਿਰ ਤੇ ਹੱਥ ਰੱਖੇ, ਪ੍ਰਮਾਤਮਾ ਦੀ ਬਖਸ਼ਿਸ਼ ਨਾਲ ਸਰਕਾਰ ਪੰਥ ਦੀ ਬਣ ਜੇ, ਸ਼੍ਰੋਮਣੀ ਅਕਾਲੀ ਦਲ ਦੀ ਬਣ ਜੇ, ਤੁਹਾਨੂੰ ਵਾਅਦਾ ਕਰਦੇ ਹਾਂ, ਤੁਹਾਡੇ ਜੋ ਮਨ ਦੇ ਸੁਪਨੇ ਆ, ਜਿਸ ਰੇਟ ਤੇ ਲੈਂਡ ਐਕਵਾਇਰ ਹੋਣਾ ਚਾਹੀਦਾ ਉਹ ਤੋਂ ਵੱਧ ਹੀ ਦੇਵਾਂਗੇ। ਮੈਂ ਤੁਹਾਨੂੰ ਇੰਨਾ ਕਹਿਣਾ, ਮੈਂ ਧੰਨਵਾਦ ਕਰਨਾ ਚਾਹੁੰਦਾ ਸਾਰਿਆਂ ਦਾ, ਤੁਸੀਂ ਸਾਰੇ ਇਕੱਠੇ ਹੋ ਕੇ, ਖਾਸ ਕਰਕੇ ਮੋਹਾਲੀ ਯੂਨਿਟ ਸਾਡਾ ਅਕਾਲੀ ਦਲ ਦਾ, ਜਿਨ੍ਹਾਂ ਸਾਡਾ ਇੰਤਜ਼ਾਮ ਕੀਤਾ। ਤੇ ਮੈਨੂੰ ਹੁਣੀ ਐਸਪੀ ਸਾਹਿਬ, ਐਸਐਸਪੀ ਨੇ ਕਿਹਾ ਕਿ ਤੁਹਾਨੂੰ ਗ੍ਰਿਫਤਾਰ ਕੀਤਾ ਜਾਂਦਾ। ਇਸ ਕਰਕੇ ਜਿਹਨਾਂ ਜਿਹਨਾਂ ਨੂੰ ਗ੍ਰਿਫਤਾਰ ਕਰਨਗੇ, ਉਹ ਜਿਹੜੇ ਹੈ ਤੋ ਜਿਹੜੇ ਜਿਨ੍ਹਾਂ ਨੂੰ ਗ੍ਰਿਫਤਾਰ ਕਰਨੇ ਠੀਕ ਹੈ, ਬਾਕੀ ਆਪਾਂ ਅਮਨ ਸ਼ਾਂਤੀ ਰੱਖਣੀ ਹੈ, ਕਿਉਂਕਿ ਅਸੀਂ ਨਹੀਂ ਦਿਖਾਉਣਾ ਚਾਹੁੰਦੇ ਕਿ ਸ਼੍ਰੋਮਣੀ ਅਕਾਲੀ ਦਲ ਵਾਇਲੈਂਸ ਤੇ ਉਤਰਦਾ। ਅਸੀਂ ਅਮਨ ਸ਼ਾਂਤੀ ਵਾਲੀ ਪਾਰਟੀ ਹੈ, ਅਸੀਂ ਹੱਕ ਲੜਦੇ ਹੈ, ਲੜਦੇ ਰਵਾਂਗੇ ਤੇ ਸ਼ਾਂਤਮਈ ਗ੍ਰਿਫਤਾਰੀ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।